ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨੇ, ਜਿਹੜਾ ਮਨੁੱਖ, ਜਿਹੜਾ ਜਨ, ਜਿਹੜਾ ਸੇਵਕ ਪਰਮਾਤਮਾ ਦੇ ਰਾਮ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਜੋ ਹਰ ਵੇਲੇ ਜਪਦਾ ਨਾ, ਜਿਹੜਾ ਰੋਜ਼ ਉਹਦਾ ਸਿਮਰਨ ਕਰਦਾ ਹੈ, ਜਿਹੜਾ ਉਹਦੀ ਬੰਦਗੀ ਕਰਦਾ ਹੈ, ਤੇ ਮਾਲਕ ਦੀ ਬਾਣੀ ਕਹਿੰਦੀ ਅਨ ਦਿਨ ਸਦ ਜਾਗੈ। ਕਹਿੰਦੇ ਉਹ ਮਨੁੱਖ ਸਦਾ ਲਈ ਜਾਗਦਾ ਹੈ। ਰਾਮ ਨਾਮ ਜੋ ਜਨ ਜਪੈ, ਜਿਹੜਾ ਜਨ ਪਰਮਾਤਮਾ ਦਾ ਨਾਮ ਜਪਦਾ ਹੈ, ਸਤਿਗੁਰੂ ਜੀ ਕਹਿੰਦੇ ਅਨ ਦਿਨ ਸਦ ਜਾਗੈ, ਕਹਿੰਦੇ ਫਿਰ ਉਹ ਰੋਜ਼ ਸਦਾ ਜਾਗਦਾ ਹੈ। ਹੁਣ ਜੇ ਬਾਹਰਲੇ ਪੱਖ ਤੇ ਗੱਲ ਕਰੀਏ, ਇਹਦੀ ਵਿਚਾਰ ਕਰੀਏ, ਤਾਂ ਮਨੁੱਖ ਰੋਜ਼ ਹੀ ਭਾਈ ਰਾਤ ਨੂੰ ਸੌਂ ਕੇ ਅੰਮ੍ਰਿਤ ਵੇਲੇ ਜਾਗਦਾ ਹੈ। ਹਰੇਕ ਹੀ ਜੀਵ ਜੰਤੂ ਜਾਗਦੇ ਨੇ, ਮਨੁੱਖ ਵੀ ਜਾਗਦਾ ਹੈ। ਤੇ ਮਾਲਕ ਜੀ ਇੱਥੇ ਕਿਹੜੇ ਜਾਗਣ ਦੀ ਗੱਲ ਕਰਦੇ ਨੇ? ਸਦਾ ਲਈ ਜਾਗਣ ਦੀ ਕਿਹੜੀ ਜਾਗਣ ਵਾਲੀ ਗੱਲ ਕਰਦੇ ਨੇ? ਸਤਿਗੁਰ ਪਾਤਸ਼ਾਹ ਜੀ ਇੱਥੇ ਇਹ ਸਮਝਾਉਣਾ ਚਾਹੁੰਦੇ ਨੇ ਵੀ ਜਿਹੜਾ ਪਰਮਾਤਮਾ ਦੇ ਰੱਬੀ ਨਾਮ ਨੂੰ ਜਪਦਾ ਨਾ, ਤੇ ਉਹਦੇ ਨਾਮ ਦੇ ਵਿੱਚੋਂ ਉਹ ਸਿੱਖਿਆ ਲੈ ਕੇ, ਗਿਆਨ ਲੈ ਕੇ, ਨਾਮ ਜਪਣਾ ਕੀ ਹੈ? ਉਹਦੇ ਰੱਬੀ ਗੁਣਾਂ ਨੂੰ ਧਾਰਨ ਕਰਨਾ, ਗੁਣਾਂ ਨੂੰ ਧਾਰਨ ਕਰਨਾ। ਜਿਹੜਾ ਮਨੁੱਖ ਗੁਰੂ ਆਸੇ ਅਨੁਸਾਰ ਜ਼ਿੰਦਗੀ ਜਿਉਂਦਾ ਨਾ, ਜਿਹੜਾ ਗੁਰੂ ਦੀ ਸਿੱਖਿਆ ਨੂੰ, ਉਪਦੇਸ਼ ਨੂੰ ਕਮਾਉਂਦਾ ਹੈ, ਤੇ ਫਿਰ ਉਹਦੇ ਅੰਦਰ ਗਿਆਨ ਪੈਦਾ ਹੁੰਦਾ ਹੈ, ਰੌਸ਼ਨੀ ਪੈਦਾ ਹੁੰਦੀ ਹੈ। ਫਿਰ ਉਹ ਆਤਮਿਕ ਤਲ ਤੇ ਗਿਆਨ ਦੇ ਦੁਆਰਾ ਜਾਗਦਾ ਹੈ। ਗਿਆਨ ਪੱਖੋਂ ਇੱਕ ਤਾਂ ਬੰਦਾ ਸੁੱਤਾ ਪਿਆ, ਜਿਹਦੇ ਕੋਲੇ ਅਗਿਆਨਤਾ ਹੈ, ਜਿਹਨੂੰ ਸਮਝ ਨਹੀਂ ਹੈ ਭੋਰਾ, ਬਾਣੀ ਉਹਨੂੰ ਸੁੱਤਾ ਕਹਿੰਦੀ ਹੈ ਵੀ ਜਿਹਦੇ ਕੋਲੇ ਗਿਆਨ ਨਹੀਂ ਹੈ, ਸਮਝ ਨਹੀਂ ਹੈ, ਜਿਹੜਾ ਦੁਨੀਆ ਦੇ ਵਿਕਾਰਾਂ ਵਿੱਚ ਫਸਿਆ ਪਿਆ ਹੈ, ਜਿਹੜਾ ਕਾਮ ਕ੍ਰੋਧ ਹੰਕਾਰ ਦੇ ਵਿੱਚ ਫਸਿਆ ਪਿਆ, ਗੁਰਬਾਣੀ ਕਹਿੰਦੀ ਉਹ ਬੰਦਾ ਸੁੱਤਾ ਪਿਆ। ਸਰੀਰ ਕਰਕੇ ਭਾਵੇਂ ਉਹ ਜਾਗਦਾ, ਅੱਖਾਂ ਭਾਵੇਂ ਉਹਦੀਆਂ ਖੁੱਲੀਆਂ ਨੇ, ਬਾਣੀ ਉਹਨੂੰ ਜਾਗਣਾ ਨਹੀਂ ਕਹਿੰਦੀ। ਗੁਰਬਾਣੀ ਜਾਗਣਾ ਕਹਿੰਦੀ ਹੈ ਜਿਹੜਾ ਗਿਆਨ ਕਰਕੇ ਗੁਰੂ ਆਸੇ ਅਨੁਸਾਰ, ਗੁਰੂ ਦੀ ਸਿੱਖਿਆ ਅਨੁਸਾਰ ਜ਼ਿੰਦਗੀ ਜਿਉਂਦਾ।
ਮਾਲਕ ਜੀ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਉਹ ਗਿਆਨ ਕਰਕੇ ਜਾਗ ਜਾਂਦਾ ਸਦਾ ਲਈ, ਰੋਜ਼ ਜਾਗ ਜਾਂਦਾ, ਐਸਾ ਜਾਗ ਜਾਂਦਾ ਕਿ ਭਾਈ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਉਹਨੂੰ ਪਹੁੰਚ ਸਕਦਾ, ਵਿਸ਼ੇ ਵਿਕਾਰ ਨਹੀਂ ਉਹਨੂੰ ਪਹੁੰਚ ਸਕਦੇ। ਜਿਵੇਂ ਆਪਾਂ ਪੜ੍ਹਦੇ ਹਾਂ ਬਚਨ, ਗੁਰਬਾਣੀ ਇਸ ਜੱਗ ਮਹਿ ਚਾਨਣ, ਗੁਰਬਾਣੀ ਆ ਜੱਗ ਵਿੱਚ ਚਾਨਣ ਹੈ। ਗੁਰਬਾਣੀ ਰੌਸ਼ਨੀ ਦਾ ਕੰਮ ਕਰਦੀ ਹੈ। ਅਸੀਂ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਆਪਣੇ ਜੀਵਨ ਨੂੰ ਜਿਉਣਾ, ਨਾ ਕਿ ਅਗਿਆਨਤਾ ਦੀ ਰੌਸ਼ਨੀ ਵਿੱਚ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਉਹ ਗੁਰੂ ਉਪਦੇਸ਼ ਨੂੰ ਕਮਾ ਕੇ ਸਦਾ ਲਈ ਜਾਗਦਾ ਰਹਿੰਦਾ ਹੈ। ਤੰਤ ਮੰਤ ਨਾ ਜੋਹਈ ਤਿਤ ਚਾਖ ਨ ਲਾਗੈ ਰਹਾਉ। ਪਾਤਸ਼ਾਹ ਜੀ ਕਹਿੰਦੇ ਫਿਰ ਉਹਨੂੰ ਕੋਈ ਤੰਤਰ ਮੰਤਰ ਜਾਦੂ ਟੂਣਾ ਕਹਿੰਦੇ ਉਹਨੂੰ ਪੋਹ ਨਹੀਂ ਸਕਦਾ, ਕੋਈ ਉਹਦਾ ਕੁਝ ਵਿਗਾੜ ਨਹੀਂ ਸਕਦਾ। ਦੁਨੀਆ ਤੇ ਆ ਜਿਹੜੇ ਪਖੰਡੀ ਤੁਰੇ ਫਿਰਦੇ ਨੇ ਨਾ, ਜਿਹੜੇ ਜੰਤਰ ਮੰਤਰ ਜੇ ਟੂਣੇ ਵਗੈਰਾ ਜੇ ਕਰਦੇ ਨੇ, ਮਾਲਕ ਜੀ ਕਹਿੰਦੇ ਫਿਰ ਉਹਨੂੰ ਟੂਣੇ ਟਾਣੇ ਨਹੀਂ ਕੁਛ ਕਰਦੇ। ਤਿੱਤ।